ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਨੰਬਰ ਸਕਰੀਨ ਥੱਲੇ ਪਾਏ ਚੱਲਦਾ ਰਹਿਣਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਜੇ ਸੂਆ ਸੋਇਆ ਨਗਦਾ ਦੋ ਟਾਈਮ ਦਾ ਚੋ ਕੇ ਲਵੋ, ਜੇ ਗੱਭਣਾ ਚ ਪਕੜੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਓ। ਆਓ ਕਰਦੇ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪੰਚ ਦੋਵਾਂ ਵਹਿੜਾਂ ਬਾਰੇ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਵਿਕੀ ਜਾਂਦਾ ਮਾਲ?
ਸਾਰੇ ਮੇਰੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਮੁਬਾਰਕਾਂ ਢੇਰ ਸਾਰੀਆਂ।
ਹਾਂਜੀ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਵੀ ਤੇ ਬਾਈ ਵੱਲੋਂ ਵੀ।
ਬਹੁਤ ਹਾਂਜੀ ਹਾਂਜੀ, ਮੇਰੇ ਭੈਣ ਭਰਾ ਸਾਰੇ ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਕਿਸੇ ਦਾ ਮਨ ਨਾ ਦੁਖੀ ਕਰੋ ਤੇ ਪਰਮਾਤਮਾ ਆਪੇ ਤੁਹਾਡੇ ਤੇ ਕਿਰਪਾ ਰੱਖੂ, ਤੁਹਾਡੇ ਬੱਚਿਆਂ ਤੇ ਤੇ ਤੁਹਾਡੇ ਤੇ ਮਿਹਰਾਂ ਭਰਿਆ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ।
ਹਾਂਜੀ ਬਾਈ, ਇੱਕ ਮੈਂ ਸ਼ੁਰੂ। ਹਾਂਜੀ, ਖੁਸ਼ੀਆਂ ਭਰਾ ਦੇਣਾ ਨਾ ਬਾਈ ਸਾਰਿਆਂ ਲਈ। ਹਾਂਜੀ ਹਾਂਜੀ
ਪਰਮਾਤਮਾ ਨਾਲ ਲਿਆ ਕਰੋ ਸੱਚੇ ਦਿਲੋਂ, ਕਦੇ ਨਹੀਂ ਧੋਖਾ ਮਿਲਦਾ।
ਹਾਂਜੀ,
ਕਿਸੇ ਸਿਆਣੇ ਸੱਪੇ ਦੇ ਮਗਰ ਨਾ ਲੱਗੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਸਭ ਕੁਝ ਮਿਲੂਗਾ।
ਠੀਕ ਹੈ ਜੀ। ਹਾਂਜੀ,
ਜੇ ਨਾ ਮਿਲੇ ਤਾਂ ਤੁਸੀਂ ਕਹਿੰਦੇ ਹੋ ਯਾਰ ਫੁੱਦੂ ਦੀ ਬੰਦਾ ਭਕਾਈ ਕਰੀ ਜਾਂਦਾ।
ਠੀਕ ਹੈ ਬਾਈ।
ਜਮਾ ਕੇ ਵੇਖ ਲਓ, ਥੋੜਾ ਜਿਹਾ ਆਪ ਜਮਾ ਕੇ ਵੇਖੋ ਗੁਰੂ ਘਰ ਜਾ ਕੇ।
ਠੀਕ ਹੈ ਜੀ।
ਇਹ ਨਹੀਂ ਇੱਕ ਦਿਨ ਜਾ ਵੜੇ 10 ਦਿਨ ਮੱਥਾ ਟੇਕਣੇ, ਗੁਰੂ ਘਰ ਜਾਓ।
ਠੀਕ ਹੈ ਜੀ।
ਗੁਰੂ ਘਰ ਮਤਲਬ ਪਰਮਾਤਮਾ ਬਹੁਤ ਬੰਦੇ ਨੂੰ ਜਿਉਂਦਾ ਵਹਿੰਦਾ, ਫਿਰ ਸਭ ਕੁਝ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤਿਆਰੀ ਕੇ ਪਾ ਚੜਾਈ ਅੱਜ ਫਿਰ?
ਹਾਂਜੀ, ਹੁਣ ਮੈਂ ਚੱਲਿਆ ਇੱਕ ਤਾਂ ਜਾਣਾ ਬਾਬੇ ਨਾਨਕ ਸਿੰਘ ਦੇ ਉੱਥੇ ਆਪਾਂ ਨਾਨਕ ਸੱਤ ਮੱਥਾ ਟੇਕਣਾ।
ਚੜਾਈ ਕੀਤੀ ਤਿਆਰੀ ਕੇ ਪਾਸੇ ਦੀ? ਨਾਨਕਸਰ। ਠੀਕ ਹੈ ਜੀ।
ਇੱਕ ਮੈਂ ਲੇਟ ਹੋ ਗਿਆ, ਉਹਦੀ ਭੈਣ ਨੂੰ ਦਿਵਾਲੀ ਦੇਣ ਚੱਲਿਆ ਆ।
ਅੱਛਾ, ਲੋਹੜੀ ਦੇਣ ਚੱਲੇ।
ਲੋਹੜੀ, ਸੌਰੀ ਲੋਹੜੀ। ਹਾਂਜੀ,
ਠੀਕ ਹੈ ਬਾਈ, ਇੱਕ ਮੈਂ ਸ਼ੁਰੂ ਕਰ ਜਰਸੀ ਕ੍ਰਾਸ ਤੋਂ ਬਾਈ।
ਇੱਕ ਨੰਬਰ ਬਾਈ ਜੀ, ਵਧੀਆ ਚੀਜ਼ ਹੈ। ਚੁਆਈ ਦੀ ਪੋਲੀ ਰਹੂਗੀ, ਦੁੱਧ ਦੇ ਦੂਗੀ 14 15 16 ਕਿਲੋ।
ਠੀਕ ਹੈ ਜੀ।
ਹਾਂਜੀ, ਸੂਆ ਬਾਈ ਤੀਜਾ ਹੈ।
ਸੂਆ? ਠੀਕ ਹੈ ਜੀ।
ਥੋੜੀ ਉਹੋ ਜਿਹੀ ਕਰਵਾਈ ਹੈ, ਜੇ ਕਦੇ ਗੱਬ ਹੁੰਦੀ ਇਹਦਾ ਮੁੱਲ ਕੁਛ ਹੋਰ ਆਉਣਾ ਸੀ 50,000।
ਹਾਂਜੀ, ਅੱਜ ਦਾ ਮੁੱਲ ਫਿਰ ਲੈਣ ਦੇਣਾ ਵਿੱਚੋਂ ਕੀ ਮਾਨ ਤਾਣ ਖੋਲੀ ਗੁਰਮੇਲ ਲੂਗਾ ਮੜੀ ਜੀ।
ਹਾਂਜੀ, ਅੱਜ ਮੁੱਲ 40,000 ਰੁਪਈਆ ਦਾ, ਮਾਨਤਨ ਹੋਊਗਾ।
ਲਓ ਵੀ ਦੋਸਤੋ, ਜਰਸੀ ਕ੍ਰਾਸ ਆ ਗਈ, ਤੀਜਾ ਸੂਆ ਸੂੰਦੀ ਰੀਨਲ ਤੇ ਨਹੀਂ ਹਰੇਕ ਹੀ ਦੂਜਾ ਕਹਿ ਦਿੰਦਾ ਵਾ।
ਗੁਰਮੇਲ ਆ ਲਾ ਦੇ ਲੋਡੇ ਜੀ।
ਇਹ ਬਾਈ ਦੀ ਇਮਾਨਦਾਰੀ, ਤੀਜਾ ਸੂਆ ਤੀਜਾ ਹੀ ਕਹੀ ਹੈ ਆ, ਤੀਜਾ ਸੂਆ ਸੂੰਦੀ ਹੈਗੀ, ਦੁੱਧ ਪਾ ਦੂਗੀ 15-16 ਕਿਲੋ।
ਤੀਜਾ ਸੂਆ ਸੁੰਦੀ ਆ ਬਾਈ
ਉਹ ਜੇਕਰ ਹੋਏ, ਜੇ ਕਿਤੇ ਗੋਬ ਵਾਲੀ ਹੁੰਦੀ ਤਾਂ ਮੁੱਲ ਪੈਂਦਾ 50,000 ਹੋਣਾ ਸੀਗਾ ਤੇ ਅੱਜ ਦਾ ਜਾਇਜ਼ ਮੁੱਲ ਉਹਦਾ 40,000 ਰੁਪਏ, ਵਿੱਚੋਂ ਕੀ ਮਾਣ ਤਾਣ ਜ਼ਰੂਰ ਹੋ ਜਾਊਗਾ। ਕੱਦ ਕਾਠ ਵੱਡਾ ਹੀ ਹੈਗਾ, ਥਣ ਹਵਾਨਾ ਬਹੁਤ ਸੋਹਣਾ ਵਾ।
15 16।
ਜੇ ਇਹ 15-16 ਕਿਲੋ ਨਹੀਂ ਚਵਾਉਂਦੀ ਤਾਂ ਢਾਂਡੀ ਤੇ ਥੋੜਾ ਚਵਾਉਣਾ ਵਾ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਥਣਾ ਸਹਿ ਨੇੜੇ ਤੁਹਾਨੂੰ ਚੈੱਕ ਕਰਾ ਦਿੰਦੇ ਆਗੇ। ਤਿੰਨ ਦਿਨ ਪਏ ਆ ਬਾਈ, ਕਿੰਨੇ ਇਹਦੇ ਹਜੇ?
ਬਾਈ? ਇਹ ਲੈ ਜੂਗੀ, ਹਫਤਾ ਲੈ ਜੂਗੀ।
ਠੀਕ ਆ, ਉਹਦਾ ਹਫ਼ਤੇ ਤੱਕ ਇਹਨੇ ਫੁੱਲ ਹਵਾਨਾ ਇਹਨੇ ਫਸ ਕੇ ਸੂਣਾ ਵਾ।
ਤੇ ਤੁਰਿਆ ਨਹੀਂ ਤੁਰਿਆ,
ਹਾਂਜੀ, ਕੱਦ ਕਾਠ ਫੁੱਲ ਵੱਡਾ ਹੀ, ਹਫ਼ਤੇ ਜੇ ਭਾਲ ਸਾਂਭ ਗਈ 4 ਦਿਨ ਇਹ ਤਾਂ ਦੁੱਧ ਦੀਆਂ ਲਹਿਰਾਂ ਬਹਿਰਾ ਕਰ ਦੂ। ਗਾਂਹ ਆਉਂਦੀ ਆ ਗਰਮੀ ਤੇ ਗਰਮੀ ਗਰਮੀ ਸਮਝ ਲਈ ਤੂੰ ਤੋਹਫਾ ਹੀ ਆ ਤੇ ਮੱਝ ਹੀ ਲੈਣੀ ਇੱਕ ਹਿਸਾਬ ਦੀ ਤੁਸੀਂ।
ਗਰਮੀ ਤੋਹਫਾ
ਜੇ ਮੱਝ ਲੈਣੀ ਹੋਵੇ ਅੱਜ 15-16 ਕਿਲੋ ਵਾਲੀ ਤਾਂ ਅਗਲਾ 2 ਲੱਖ ਮੰਗਦਾ ਵਾ। ਹਾਂ, ਹਵਾਨਾ ਬਹੁਤ ਸੋਹਣਾ ਵਾ, ਜਿਵੇਂ ਹਵਾਨਾ ਵਾ ਫਿਟਿੰਗ ਵਾਲਾ ਹਵਾਨਾ ਵਾ, ਐਨ ਭਰ ਕੇ ਕੁੱਚਾ ਤੋਂ ਉੱਪਰ ਹਵਾਨਾ ਦੋਸਤੋ, ਕੋਈ ਟੁੱਟ ਲਮਕਵਾ ਹਵਾਨਾ ਨਹੀਂ ਗਾ ਇਹਦਾ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਗਾ। ਤੇ ਵੇਖ ਸਕਦੇ ਥਣਾ ਸਾਈਜ਼ ਬਹੁਤ ਚੰਗਾ ਵਾ। ਜਰਸੀ ਕ੍ਰੋਸ ਚ ਪੈਂਦੀ ਹੈਗੀ। ਦੁੱਧ ਦੇ ਚਿੱਟਾ ਮੱਝਾਂ, ਫੈਟ ਫੂਡ ਚੰਗੀ ਹੈ, ਸਿਆਲ ਸਿਆਲ ਗਰਮੀ ਗਰਮੀ ਸੌਰੀ ਆ, ਸਾਰੀ ਗਰਮੀ ਉਹਦੇ ਨਜ਼ਾਰੇ ਲਓਗੇ।
ਬਾਈ ਜੀ ਸਾਰੀ ਗਰਮੀ ਦਾ ਰੰਗਣਾ ਲਾ ਦੂਗੀ ਤੇ ਮੱਝ 2 ਲੱਖ ਦੀ ਨਹੀਂ ਮਿਲਣੀ ਨਾਲ ਦੀ।
ਹਾਂਜੀ ਹਾਂਜੀ, ਦੁੱਧ ਦੇਊਗੀ 15-16 ਕਿਲੋ ਖੁੱਲਾ, ਨਾ ਇਹਨੇ ਗਰਮੀ ਮੰਨਣੀ ਹੈਗੀ, ਲਿਆਉਂਗੇ ਨਜ਼ਾਰੇ ਤੁਸੀਂ। ਮੁੱਲ ਸਿਰਫ ਅੱਜ ਦਾ 40,000 ਰੁਪਈਆ ਵਾ। ਜੇ ਸੂ ਕੇ ਦੁਬਾਰਾ 16 ਕਿਲੋ ਚਵਾਤਾ ਬਾਈ ਨੇ, ਫੇਰ ਮੁੱਲ ਹੋਰ ਕੋ ਹੋਊ ਇਹਦਾ ਕੋਈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਥਣ ਤੁਹਾਨੂੰ ਨੇੜੋਂ ਚੈੱਕ ਕਰਾਤੇ ਆਗੇ। ਮੁੱਲ ਸਿਰਫ 40,000 ਰੁਪਈਆ। 2 ਨੰਬਰ ਪਰ ਦੱਸ ਦੀ ਬਾਈ।
2 ਨੰਬਰ ਦੀ ਕੱਲ ਵੇਚੀ ਸੀਗੀ ਇਹ, ਮਤਲਬ ਕਿ 38,000 ਦੀ, 38.5 ਦੀ।
ਠੀਕ ਹੈ, ਠੀਕ ਹੈ ਜੀ।
ਦੁੱਧ ਮਿਣ ਲਿਆ ਕਰ ਲਿਆ, ਤੜਕੋ ਕਹਿੰਦੇ ਸੁਬਾਹ ਆਵਾਂਗੇ, ਮੁੜ ਕੇ ਖੰਡ ਠੰਡ ਤੋਂ ਡਰਦੇ ਜਵਾਬ ਦੇ ਕੇ ਤੇ ਇਹ ਸਾਈ ਪਾਈ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਹੁਣ ਘੱਟੋ ਘੱਟ ਵੀ 200 ਬੰਦੇ ਨੂੰ ਮੈਂ ਜਵਾਬ ਦਿੱਤਾ।
ਠੀਕ ਹੈ ਜੀ।
ਯਾਰ ਜਦੋਂ ਐਂ ਕਰਦੇ ਨਾ ਉਦੋਂ ਦੁੱਖ ਬਹੁਤ ਹੁੰਦਾ ਆਪ ਨੂੰ।
ਮਾੜੀ ਮੈਂ ਗੱਲਾਂ ਲੋਕਾਂ ਵਾਸਤੇ ਬਈ, ਜਾਂ ਲਓ ਜਾਂ ਫਿਰ।
ਤੁਸੀਂ ਉਦੋਂ ਹੀ ਕਹਦਿਓ ਮੈਂ ਚੋਤ ਹੀ ਸਾਰਾ ਕੁਝ ਐਨ ਵਧੀਆ ਵੇਖੀ, ਵਧੀਆ ਚਵਾਈ ਨੰਬਰ 1 ਆ, ਦੁੱਧ ਮਿੰਨਤਾਂ ਲੀਟਰ ਆਣਾ ਵੀ ਤੜਕੋ ਵੀ ਇੰਨਾ ਹੋਊਗਾ ਫੇਰ ਨਾ ਤਾਂ ਮੈਂ ਜ਼ਿੰਮੇਵਾਰ ਹਾਂ।
ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਕਹਿੰਦੇ ਠੀਕ ਹੈ, ਸਾਈ ਕਰਕੇ ਮੁੜ ਕੇ ਤੜਕੋ ਹੋਇਆ ਜਵਾਬ ਦੇ। ਫਿਰ ਦੱਸੋ ਬੰਦੇ ਵਪਾਰੀ ਕੀ ਕਰਨ ਯਾਰ ਬਾਈ, ਤੁਸੀਂ ਵਪਾਰੀ ਨੂੰ ਮਾੜਾ ਕਹਿ ਦਿੰਦੇ ਹੋ।
ਅਤੇ ਜੇ ਵਪਾਰੀ ਪਾਸਾ ਵੇਖਦੇ ਲੋਕੀ ਗੱਲਾਂ ਕਰਦੇ ਆ।
ਮੈਂ ਘੱਟੋ ਘੱਟ ਵੀ 200-300 ਬੰਦੇ ਨੂੰ ਜਵਾਬ ਦਿੱਤਾ, ਇਹਦਾ ਫੋਨ ਹੀ ਨਹੀਂ ਆਇਆ ਮੈਨੂੰ।
ਠੀਕ ਹੈ ਜੀ। ਆ ਮੈਂ ਵੀ ਤੈਨੂੰ ਫੋਨ ਲਾਇਆ ਤੂੰ ਕਿ ਵੇਖ ਗਿਆ।
ਕਿਉਂ ਮੀਡੀਅਮ ਬੈਡ ਦੁੱਧ ਬਹੁਤ ਥੱਲੇ ਮੱਝਾਂ ਵਰਗਾ, ਗਾਂ ਸਾਰੀ ਗਰਮੀ ਰੰਗਣਾ ਲਾ ਦੂਗੀ ਤੇ ਗਾਂ ਜਾ ਕੇ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ,
ਹਾਲੇ ਮੇਰਾ ਖਿਆਲ ਤਾਂ 24 ਦਿਨ, 23-24 ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ ਜੀ। ਅੱਜ ਦਾ ਮੁੱਲ ਫਿਰ ਜਮਾ।
ਅੱਜ ਤਾਂ ਮੁੱਲ ਉਹੀ ਆਪਾਂ 38 ਦੀ ਦੇ ਦਾਂਗੇ।
ਠੀਕ ਹੈ ਜੀ।
ਹੋਰ ਯਾਰ
ਲਓ ਵੀ ਦੋਸਤੋ, ਕੱਢ ਲਈ ਬਾਈ ਬਾਹਰ ਨੂੰ। ਦੋਸਤੋ ਕੱਲ ਬਾਈ ਕਹਿੰਦਾ ਵੀਡੀਓ 'ਚ ਵੇਖ ਗਈ ਸੀ ਗਾਂ, ਇਹ ਬੰਦੇ ਚੋ ਗਏ ਸੀਗੇ, ਪਰ ਸਵੇਰੇ ਬਾਈ ਸਾਈ ਵੀ ਕਰਕੇ ਗਏ ਆ, ਪੈਸੇ ਦੇ ਕੇ ਗਏ ਆ, ਪਰ ਬੰਦੇ ਲੈ ਨਹੀਂ ਆਏ। ਕੱਦ ਕਾਠ ਚੰਗਾ ਵਾ, ਇਹ ਵੀ ਕ੍ਰੋਸ ਬਰੀਡ ਦੁੱਧ 15 ਕਿਲੋ ਕੰਡੇ ਵਾਲਾ ਥੱਲੇ ਚੜਾਉਂਦੀ ਜਿਹੜੀ ਇਹ ਕੰਡੇ ਵਾਲਾ, ਕੋਈ ਕਹਿਣ ਵਾਲੀ ਗੱਲ ਨਹੀਂ।
ਮੈਂ ਕੰਡੇ ਵਾਲਾ
ਬਾਈ ਕਹਿੰਦਾ ਬੰਦੇ ਚੋ ਕੇ ਭਾਵੇਂ ਠੰਡ ਤੋਂ ਡਰ ਕੇ ਭਾਵੇਂ ਕੀ, ਅੱਜ ਸਵੇਰੇ ਆਏ ਨਹੀਂ ਗਏ ਉਹ। ਥਣਾ ਸਾਈਜ਼ ਚੈੱਕ ਕਰ, ਮੱਝਰ ਕਾ ਥਾਣਾ ਮੋਟਾ, ਵਜਨ ਬਹੁਤ ਆ ਵੈੜ ਦਾ, ਧਾਰ ਵੀ ਬਾਈ ਕਹਿੰਦਾ ਪੂਰੀ ਦੁੱਧ ਚਿੱਟਾ।
ਧਾਰ ਵੀ ਮੋਟੀ ਹੈ, ਪੋਲੀ ਪੋਲੀ ਧਾਰ ਪੂਰੀ।
ਠੀਕ ਹੈ ਜੀ, ਪੋਲੀ ਧਾਰ ਆ ਬਾਈ ਇਹਦਾ। ਦੂਜਾ ਸੂਆ ਵੈੜ ਦੀ, ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ। ਦੋਸਤੋ ਕੱਲ ਵੀਡੀਓ ਪਾਈ ਸੀ ਆਪਾਂ, ਮਾੜੀਆਂ ਗੱਲਾਂ ਨੇ ਬਾਈ, ਜਾਂ ਤਾਂ ਆਪਾਂ ਲਵੋ ਹੁਣ ਅਗਲੇ ਦਾ ਪਸ਼ੂ ਰੋਕਤਾ ਵਾ, ਜੇ ਵਪਾਰੀ ਵੇਚ ਦੇਵੇ ਤਾਂ ਫਿਰ ਕਹਿਣਗੇ ਵਪਾਰੀ ਸਾਡੇ ਨਾਲ ਐਂ ਕੀਤੀ, ਅਸੀਂ ਉਡੀਕਿਆ ਨਹੀਂ, ਪਸ਼ੂ ਵੇਚਤਾ।
ਫਿਰ ਐਂ ਕਹਿੰਦੇ ਆ
ਹਾਂਜੀ ਦੋਸਤੋ, ਮਾੜੀਆਂ ਗੱਲਾਂ ਨੇ ਮੇਰੇ ਰਿਹਾ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਕੰਮ ਨਾ ਕਰਿਆ ਕਰੋ। ਅਗਲਾ ਕਹਿੰਦਾ ਪਤਾ ਨਹੀਂ ਕਾਹਤੋਂ ਖੜਾ ਪਸ਼ੂ। ਥਣਾ ਸਾਈਜ਼ ਚੈੱਕ ਕਰੋ ਨੇੜ ਤੋਂ, ਹੱਥੀ ਚੁਆਈ ਵਾਲਾ ਮੱਝਾਂ ਵਰਗਾ ਮੋਟਾ ਥਾਣਾ ਗਾ, ਬੋਦੀ ਵਾਲੀ ਵੈੜ ਕ੍ਰੋਸ ਦੁੱਧ ਚਿੱਟਾ ਮੱਝਾਂ ਵਰਗਾ, ਮੁੱਲ 38,000 ਅੱਜ ਵੀ ਇਹਦਾ ਵਾ। ਜਿਹਦੇ ਪਤਾ ਬਾਈ ਨਾਲ ਗੱਲ, ਦੋ ਟਾਈਮ ਚੋਣੀ ਤੁਸੀਂ ਆ ਗਏ ਆ, ਪੈਸੇ ਤੁਸੀਂ ਲਾਉਣੇ ਆਗੇ। ਅੱਜ ਦੀ ਵੀਡੀਓ 'ਚ ਕਾਕੇ ਬਾਈ ਦੋ ਨਾਗ ਸੇਲ ਸੀ, ਦੋਵਾਂ ਦੀ ਪ੍ਰੋਪਿੰਗ ਤੁਹਾਨੂੰ ਲੈਤੀ ਹੈਗੀ।
ਸੋਨੇ ਡੇਢ।
ਜਰਸੀ ਕ੍ਰੋਸ ਆ, ਮੁੱਲ ਸਿਰਫ 40,000 ਦਾ ਪਾ ਦੂ 15-16 ਕਿਲੋ। 2 ਨੰਬਰ ਤੇ ਕ੍ਰੋਸ ਦੀ ਵੈੜ ਆ, ਦੁੱਧ ਹਲੇ 15 ਕਿਲੋ ਕੰਡੇ ਵਾਲਾ, ਮੁੱਲ ਸਿਰਫ 38,000 ਰੁਪਈਆ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।